ਰਵਿਦਾਸ ਢਵੰਤਾ ਢੋਰਨੀ ਨੀਤ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਨਹੀਂ ਸਮਝ ਆ ਰਹੀ ਦੋਨਾਂ ਨੂੰ? ਨਹੀਂ ਸਮਝ ਆ ਰਹੀ? ਸੰਗਤ ਨੂੰ ਦੱਸੋ ਕਿ ਕੀ ਆ ਇਹ, ਇਹ ਰਵਾਲ ਦਾ ਮਤਲਬ ਕੀ ਆ? ਇਹ ਜਿਹੜੀ ਰਵਾਲ ਆ ਕਿੱਦਾਂ ਵੱਜਦੀ ਸੀ? ਦੱਸੋ। ਇੱਥੇ ਦਾਨ ਮੰਗ ਰਿਹਾ ਨਾਨਕ ਮੇਰਾ, ਪੰਜਵੇਂ ਪਾਤਸ਼ਾਹ ਜੀ ਕਹਿ ਰਹੇ ਨੇ ਦਾਨ ਮੰਗ ਰਿਹਾ, ਦਾਨ, ਦਾਨ ਮੰਗਿਆ, ਦਾਨ ਮੰਗਿਆ ਉਹਨਾਂ ਕੋਲੋਂ ਜਾ ਕੇ। ਫੇਰ ਤੁਹਾਨੂੰ ਸਮਝ ਨਹੀਂ ਆ ਰਹੀ। ਗੁਰੂ ਨਾਨਕ ਦੇਵ ਜੀ, ਗੁਰੂ ਨਾਨਕ ਦੇਵ ਜੀ ਕੀ ਕਹਿ ਰਹੇ ਨੇ? ਦੇ ਦਾਨ ਜਨ ਨਾਨਕ ਜਨ ਮੰਗੇ, ਨਾਨਕ ਜਨ ਮੰਗਦਾ ਸਦਾ ਸਦਾ ਹਰ ਧਿਆਈ ਜੀਓ। ਮੈਨੂੰ ਦਾਨ ਦੇ ਦੇ, ਇਸ ਰਬਾਬ ਦੇ ਨਾਲ, ਇਸ ਰਬਾਬ ਦੇ ਨਾਲ ਮੈਂ ਸਦਾ ਹੀ ਹਮੇਸ਼ਾ ਹੀ ਗਾਉਂਦਾ ਰਵਾਂ। ਤੁਸੀਂ ਕਰਦੇ ਹੋ ਕੀ ਕੀਤਾ? ਬਸ ਅਮਰੀਕਾ ਗਿਆ, ਪੈਸਾ ਇਕੱਠਾ ਕਰਕੇ ਘਰ ਸੀਜ਼ਨ ਲਾਇਆ ਵਾਪਸ। ਗੁਰੂ ਰਾਮਦਾਸ ਜੀ ਦੇ ਏਅਰਪੋਰਟ ਦੇ ਉੱਤੇ ਤੁਹਾਡੇ ਸਾਹਮਣੇ ਸਭ ਕੁਝ ਹੋ ਰਿਹਾ। ਸ਼ਰਮ ਤਾਂ ਆਉਂਦੀ ਨਹੀਂ ਆਪਾਂ ਨੂੰ? ਆਪਾਂ ਨੂੰ ਕਾਹਦੀ ਸ਼ਰਮ ਆਉਣੀ? ਸਰਕਾਰਾਂ ਦੀਆਂ ਜ਼ਿੰਮੇਵਾਰੀਆਂ। ਅੱਛਾ, ਇਕੱਲੇ ਸਰਕਾਰਾਂ ਦੀ ਜ਼ਿੰਮੇਵਾਰੀ, ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ। ਜੇ ਤੁਸੀਂ ਆਪ ਚੰਗੇ ਕੀਤੇ ਹੁੰਦੇ ਤਾਂ ਸਾਡੇ ਬੱਚੇ ਖੇਤੀ ਦਾ ਨੁਕਤਾ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਪੁੱਛ ਸਕਦੇ। ਦਸਵੇਂ ਦਵਾਰ 'ਚ ਪਹੁੰਚਣ ਤਾਂ ਵੀ ਜਿਹੜੀ ਤੁਸੀਂ ਦਸਵਾਂ ਦਵਾਰ ਬਣਾਇਆ, ਮੇਰੀ ਮਿਹਨਤ ਵਾਲੀ ਗੱਲ ਹੈ, ਬਖਸ਼ ਲਓ ਹੁਣ ਲੋਕਾਂ ਨੂੰ ਯਾਰ, ਬਹੁਤ ਕੁਝ ਹੋ ਗਿਆ ਹੁਣ। ਤੁਹਾਡੇ ਬੱਚਿਆਂ ਕੋਲ ਬਾਣੀ ਜਿਹੜੀ ਬਾਣੀ ਆ ਛੇ ਸੌ ਸਾਲ ਪਹਿਲਾਂ, ਸਾਢੇ ਛੇ ਸੌ ਸਾਲ ਪਹਿਲਾਂ ਦੀ ਆ, ਤੇ ਸਾਡੇ ਬੱਚੇ ਅੱਜ ਧੱਕੇ ਖਾ ਕੇ ਅਗਲਾ ਧੱਕੇ ਨਾਲ ਸਾਡੇ ਘਰ 'ਚ ਸੱਟ ਕੇ ਜਾ ਰਿਹਾ ਵੀ ਸਾਂਭੋ ਇਹਨਾਂ ਨੂੰ। ਪਰ ਤੁਹਾਨੂੰ ਤਾਂ ਕੋਈ ਨਹੀਂ ਆਉਣੀ, ਕਿਉਂਕਿ ਤੁਸੀਂ ਆਰਾਮ ਨਾਲ ਸੌਖੇ ਆ। ਸੀਜ਼ਨ ਲਾਇਆ ਚੱਲ ਘਰ, ਸੀਜ਼ਨ ਲਾਇਆ ਚੱਲ ਘਰ। ਇਹ ਦੋਨਾਂ ਨੂੰ ਸਵਾਲ ਆ। ਰਵਾਲ ਜਿਹੜੀ ਆ ਰਾਰਾ ਬਾਵੇ ਨੂੰ ਕੰਨਾ, ਲੱਲੇ ਨੂੰ ਕੰਨਾ। ਜਾਚਕ ਜਾਚੈ ਸਾਧ, ਸਾਧ ਦੀ ਰਵਾਲ ਹੈ ਕਿਸੇ ਦੀ ਇਹ, ਜਿਨ੍ਹਾਂ ਦੀ ਨਾਨਕ ਧੂੜ ਮੰਗਦਾ। ਦੇ ਦਾਨ ਜਨ, ਦੇ ਦਾਨ ਨਾਨਕ ਜਨ ਮੰਗੈ ਸਦਾ ਸਦਾ ਹਰ, ਹਰ ਦਾ ਸਾਧੂ ਆ ਕੋਈ।
ਗੋਬਿੰਦ ਗੋਬਿੰਦ ਨਾਮ ਦੇਵ ਮਨ ਲੀਣਾ, ਆਠ ਦਮ ਕੋ ਛਿਪਰੋ ਹੋਏ ਰੁਕੀਣਾ, ਬੰਨਾ ਤੁਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ ਨੀ ਕੁਲਾ ਜਲਾਰੋ ਭਇਆ ਗੁਣੀ ਗਹੀਰਾ। ਰਵਿਦਾਸ ਢਵੰਤਾ ਢੋਰਨੀ। ਨਾਮਦੇਵ ਮਹਾਰਾਜ ਬਾਰੇ ਹਰ ਨਹੀਂ ਆਇਆ, ਕਬੀਰ ਸਾਹਿਬ ਬਾਰੇ ਹਰ ਨਹੀਂ ਆਇਆ। ਰਵਿਦਾਸ ਢਵੰਤਾ ਢੋਰਨੀ ਨੀ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਣ ਨਾਈ ਬੁਤਕਾਰੀਆਂ ਉਹ ਘਰ ਘਰ ਸੁਣਿਆ, ਪ੍ਰਗਟ ਹੁਆ ਸਾਧ ਸੰਗ ਭਗਤਾਂ ਮੇ ਖੜਿਆ। ਇਹ ਬਿੱਧ ਸੁਣ ਕੇ ਜੱਟੜੋ, ਤੁਹਾਡੀ ਕੁਲ ਦਾ ਤੁਹਾਡਾ ਬਾਬਾ ਜਿਹੜਾ ਰਵਿਦਾਸ ਮਹਾਰਾਜ ਚਰਨੀ ਪਿਆ ਜਾ ਕੇ, ਮੈਂ ਨਹੀਂ ਕਹਿ ਰਿਹਾ, ਮਹਿਲਾ ਪੰਜਵਾਂ ਜੀ ਕਹਿ ਰਹੇ ਨੇ। ਇਹ ਬਿੱਧ ਸੁਣ ਕੇ ਜੱਟੜੋ ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ, ਧੰਨਾ ਵੱਡ ਭਾਗਾ। ਸਤਿਗੁਰ ਸੈਨ ਜੀ ਦੇ ਥਰੂ ਆਏ ਨੇ ਤਾਂ ਸਤਿਗੁਰ ਧੰਨਾ ਜੀ, ਸਤਿਗੁਰ ਰਵਿਦਾਸ ਮਹਾਰਾਜ ਡਾਇਰੈਕਟ ਨਹੀਂ ਲਿਆ ਉਹਨੂੰ। ਆ ਰਹੀ ਸਮਝ ਨਹੀਂ ਆ ਰਹੀ? ਤੁਸੀਂ ਤਾਂ ਆਪਣੇ ਗੁਰੂ ਨੂੰ ਗੁਰੂ ਨਹੀਂ ਮੰਨ ਰਹੇ ਯਾਰ। ਭਗਤ ਭਗਤ ਕਹਿਣ ਵਾਲੇ ਹੋ, ਨੋਟ ਇਕੱਠੇ ਕਰ ਕਰ ਕਰਨੇ ਵਾਲੇ ਹੋ, ਦੱਸੋ ਹੰਕਾਰੀਆਂ ਨੂੰ ਘਾਹ ਪਾਈ ਜਾਂਦੇ ਆ, ਜਿਹੜੇ ਗੁਰੂ ਨਾਨਕ ਨੂੰ ਉੱਚਾ ਕਰਨ ਤੇ ਲੱਗੇ ਹੋਏ ਆ ਉਹਨਾਂ ਨੂੰ ਘਾਹ ਪਾਈ ਜਾਂਦੇ ਆ, ਭਗਤ ਭਗਤ ਲਿਖ ਕੇ ਵੀਡੀਓ ਚਲਾਈ ਜਾਂਦੇ ਆਪਣੀਆਂ। ਯਾਦ ਰੱਖ ਲਿਓ, ਜਦਣ ਉਹਨੇ ਪਟਾ ਚਾੜ ਦਿੱਤਾ ਨਾ, ਯਾਦ ਕਰੋਗੇ ਤੁਸੀਂ, ਬਖਸ਼ਦਾ ਨਹੀਂ ਫਿਰ ਉਹ ਕਿਸੇ ਨੂੰ। ਮੈਂ ਫੇਰ ਕਹਿੰਦਾ ਬੰਦੇ ਬਣ ਜਾਓ। ਅਜੇ ਵਾਰ-ਵਾਰ ਮੈਂ ਤੈਨੂੰ ਵਾਪਸ ਲਾਉਣ ਦੀ ਫੇਰ ਮੈਂ ਤੈਨੂੰ ਸਲਾਹ ਦੇ ਰਿਹਾ। ਇਸ ਤਰ੍ਹਾਂ ਦਾ ਕੁਝ ਲਿਖਿਆ ਹੋਇਆ ਅੰਦਰਲੇ ਪਾਸੇ ਨਾ, ਫਿਰ ਮੈਂ ਕਹਿ ਰਿਹਾ ਇਹ ਪੁੱਛਣਾ ਨਹੀਂ ਕਿਸੇ ਨੇ ਇੱਥੇ। ਸੁਣ ਲਓ ਫਿਰ ਇੱਕ ਦੁਬਾਰਾ ਫੇਰ ਸੁਣਾ ਦਵਾਂ ਬਾਣੀ। ਆਦ ਅੰਤ ਮੱਧ ਪ੍ਰਭ ਸੋਈ। ਆਦ ਆਦ ਸੱਚ, ਸਮਝ ਆ ਰਹੀ ਕਿ ਨਹੀਂ? ਆਦ ਸੱਚ ਜੁਗਾਦ ਸੱਚ, ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਨਾਨਕ। ਆਉਣ ਵਾਲੇ ਸਮੇਂ ਦੇ ਵਿੱਚ ਆਦ ਜੁਗਾਦ, ਆਦ ਸੱਚ ਜੁਗਾਦ ਸੱਚ ਇਹ ਪ੍ਰਗਟ ਹੋਣਾ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਨਾਨਕ, ਆਉਣ ਵਾਲੇ ਸਮੇਂ ਦੇ ਵਿੱਚ ਇਹ ਸੱਚ ਹੋਣਾ।